ਲੀਓ ਨੂੰ ਪਾਰਕ ਵਿੱਚ ਫੁੱਟਬਾਲ ਖੇਡਣਾ ਬਹੁਤ ਪਸੰਦ ਸੀ, ਪਰ ਉਹ ਅਕਸਰ ਸ਼੍ਰੀ ਡੇਵਿਡ ਨੂੰ ਆਪਣੀ ਵਹੀਲਚੇਅਰ ਤੋਂ ਦੇਖਦੇ ਹੋਏ ਪਾਉਂਦਾ ਸੀ। ਲੀਓ ਥੋੜ੍ਹਾ ਸ਼ਰਮੀਲਾ ਮਹਿਸੂਸ ਕਰਦਾ ਸੀ ਅਤੇ ਪਤਾ ਨਹੀਂ ਸੀ ਕਿ ਕੀ ਕਹਿਣਾ ਹੈ, ਕਈ ਵਾਰ ਤਾਂ ਉਹ ਜਲਦੀ ਨਾਲ ਨਜ਼ਰਾਂ ਵੀ ਚੁਰਾ ਲੈਂਦਾ ਸੀ। ਇੱਕ ਧੁੱਪ ਵਾਲੀ ਦੁਪਹਿਰ ਨੂੰ, ਉਸ ਦੀ ਦੋਸਤ ਮੀਆ ਨੇ ਲੀਓ ਦੀ ਬੇਚੈਨੀ ਵੇਖੀ ਅਤੇ ਉਸ ਦੇ ਕੋਲ ਆਈ। "ਤੁਸੀਂ ਸ਼੍ਰੀ ਡੇਵਿਡ ਨੂੰ ਹੈਲੋ ਕਿਉਂ ਨਹੀਂ ਕਹਿੰਦੇ?" ਉਸਨੇ ਨਰਮੀ ਨਾਲ ਪੁੱਛਿਆ। ਲੀਓ ਬੁੜਬੁੜਾਇਆ, "ਮੈਨੂੰ ਨਹੀਂ ਪਤਾ, ਮੀਆ, ਕਿਸ ਬਾਰੇ ਗੱਲ ਕਰਾਂ। ਜੇ ਮੈਂ ਕੁਝ ਗਲਤ ਕਹਿ ਦਿੱਤਾ ਤਾਂ?" ਮੀਆ ਮੁਸਕਰਾਈ ਅਤੇ ਜਵਾਬ ਦਿੱਤਾ, "ਸ਼੍ਰੀ ਡੇਵਿਡ ਨੂੰ ਕਹਾਣੀਆਂ ਬਹੁਤ ਪਸੰਦ ਹਨ ਅਤੇ ਉਹਨਾਂ ਕੋਲ ਸਾਂਝੀਆਂ ਕਰਨ ਲਈ ਬਹੁਤ ਸਾਰੀਆਂ ਦਿਲਚਸਪ ਕਹਾਣੀਆਂ ਹਨ।" ਫਿਰ ਉਹ ਸ਼੍ਰੀ ਡੇਵਿਡ ਦੇ ਕੋਲ ਵਹੀਲਚੇਅਰ ਲੈ ਕੇ ਗਈ, ਜਿਨ੍ਹਾਂ ਦੇ ਚਿਹਰੇ 'ਤੇ ਹਮੇਸ਼ਾ ਇੱਕ ਨਿੱਘੀ ਮੁਸਕਰਾਹਟ ਹੁੰਦੀ ਸੀ। ਮੀਆ ਨੇ ਲੀਓ ਦਾ ਪਰਿਚੈ ਕਰਾਇਆ, ਜੋ ਅਜੇ ਵੀ ਥੋੜ੍ਹਾ ਘਬਰਾਇਆ ਹੋਇਆ ਸੀ। ਸ਼੍ਰੀ ਡੇਵਿਡ ਨੇ ਉਹਨਾਂ ਦਾ ਸਤਿਕਾਰ ਨਾਲ ਸਵਾਗਤ ਕੀਤਾ, ਉਹਨਾਂ ਦੇ ਖੇਡ ਬਾਰੇ ਪੁੱਛਿਆ। ਲੀਓ ਹੌਲੀ ਹੌਲੀ ਆਪਣੀ ਮਨਪਸੰਦ ਟੀਮ ਬਾਰੇ ਗੱਲ ਕਰਨ ਲੱਗਾ। ਸ਼੍ਰੀ ਡੇਵਿਡ ਨੇ ਆਪਣੀ ਜਵਾਨੀ ਦੀ ਇੱਕ ਮਜ਼ੇਦਾਰ ਕਹਾਣੀ ਸਾਂਝੀ ਕੀਤੀ, ਜਦੋਂ ਉਹਨਾਂ ਨੇ ਇੱਕ ਟੁੱਟੀ ਹੋਈ ਰੈਕੇਟ ਨਾਲ ਟੈਨਿਸ ਖੇਡਣ ਦੀ ਕੋਸ਼ਿਸ਼ ਕੀਤੀ ਸੀ। ਲੀਓ ਹੱਸਿਆ, ਆਪਣੇ ਆਪ ਨੂੰ ਕਿਤੇ ਜ਼ਿਆਦਾ ਆਰਾਮਦਾਇਕ ਮਹਿਸੂਸ ਕਰ ਰਿਹਾ ਸੀ। ਉਸ ਨੂੰ ਅਹਿਸਾਸ ਹੋਇਆ ਕਿ ਸ਼੍ਰੀ ਡੇਵਿਡ ਵੀ ਕਿਸੇ ਹੋਰ ਵਾਂਗ ਹੀ ਸਨ, ਜੀਵਨ ਅਤੇ ਕਹਾਣੀਆਂ ਨਾਲ ਭਰੇ ਹੋਏ। ਉਸ ਦਿਨ ਤੋਂ, ਲੀਓ ਹਮੇਸ਼ਾ ਸ਼੍ਰੀ ਡੇਵਿਡ ਨੂੰ ਇੱਕ ਵੱਡੀ ਮੁਸਕਰਾਹਟ ਨਾਲ ਮਿਲਦਾ ਸੀ। ਉਹ ਕਈ ਵਾਰ ਉਸ ਲਈ ਘਰੋਂ ਤਾਜ਼ੇ, ਸ਼ਾਕਾਹਾਰੀ ਸਨੈਕਸ ਵੀ ਲਿਆਉਂਦਾ ਸੀ, ਅਤੇ ਉਹ ਘੰਟਿਆਂ ਬੱਧੀ ਗੱਲਾਂ ਕਰਦੇ ਸਨ। ਲੀਓ ਨੇ ਸਿੱਖਿਆ ਕਿ ਸੱਚੀ ਦੋਸਤੀ ਨੂੰ ਮਤਭੇਦਾਂ ਦੀ ਪਰਵਾਹ ਨਹੀਂ ਹੁੰਦੀ। ਹਰ ਵਿਅਕਤੀ, ਆਪਣੀਆਂ ਯੋਗਤਾਵਾਂ ਦੀ ਪਰਵਾਹ ਕੀਤੇ ਬਿਨਾਂ, ਦਿਆਲਤਾ ਅਤੇ ਸਤਿਕਾਰ ਦਾ ਹੱਕਦਾਰ ਹੈ। ਹੱਥ ਵਧਾ ਕੇ ਅਤੇ ਮੁਸਕਰਾਹਟ ਸਾਂਝੀ ਕਰਕੇ, ਅਸੀਂ ਕਿਸੇ ਦੇ ਵੀ ਦਿਨ ਨੂੰ ਰੋਸ਼ਨ ਕਰ ਸਕਦੇ ਹਾਂ ਅਤੇ ਸ਼ਾਨਦਾਰ ਦੋਸਤੀਆਂ ਬਣਾ ਸਕਦੇ ਹਾਂ। ਹੋਰ ਦਿਲ ਨੂੰ ਛੂਹਣ ਵਾਲੀਆਂ ਕਹਾਣੀਆਂ ਲਈ PunjabiRepo ਨੂੰ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਪਸੰਦ ਕਰੋ ਅਤੇ ਆਪਣੀਆਂ ਟਿੱਪਣੀਆਂ ਵਿੱਚ ਆਪਣੇ ਵਿਚਾਰ ਸਾਂਝੇ ਕਰੋ।